ਉਹ ਕਹਿੰਦੇ ਮੁਹੱਲੇ ਵਾਲਿਆਂ ਦੇ ਛਿੱਤਰ ਮਾਰ ਕੇ ਭਜਾ ਦਾਂਗਾ ਮੁਹੱਲੇ ਨੂੰ।
ਮੇਰੇ ਹਸਬੈਂਡ ਨੂੰ ਸੇਫਟੀ ਦਿੱਤੀ ਜਾਵੇ, ਜਿਸ ਤਰ੍ਹਾਂ ਇਹ ਕਹਿ ਰਹੇ ਅਸੀਂ ਬੜੇ Babbar ਮਾਰੇ ਐ
ludhiana ਦੀ ਡੇਹਲੋਂ ਪੁਲਿਸ ਦੇ ਇੱਕ ਐੱਸ.ਐੱਚ.ਓ ਪ੍ਰੇਮ ਸਿੰਘ ਦੇ ਵੱਲੋਂ ਸਰਪੰਚੀ ਦੀ ਚੋਣ ਲੜ ਰਹੀ ਇੱਕ ਮਹਿਲਾ ਉਮੀਦਵਾਰ ਦੇ ਪਤੀ ਨੂੰ ਦਿੱਤੀ ਗਈਆਂ ਧਮਕੀਆਂ ਦਾ ਮਾਮਲਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਹੈ, ਜਿਸ ਤੋਂ ਬਾਅਦ ਪੀੜਤ ਵਿਅਕਤੀ ਅਮਿਤ ਅਰੋੜਾ ਨੇ ਇਹ ਮਾਮਲਾ ਸੀਨੀਅਰ ਪੁਲਿਸ ਅਧਿਕਾਰੀਆਂ ਤੋਂ ਇਲਾਵਾ ਚੋਣ ਕਮਿਸ਼ਨ ਦੇ ਵੀ ਧਿਆਨ ਦੇ ਵਿੱਚ ਲਿਆਂਦਾ ਹੈ। ਇਸ ਪੂਰੇ ਮਾਮਲੇ ਬਾਰੇ ਜਦੋਂ ਸਾਡੇ ਪੱਤਰਕਾਰਾਂ ਨੇ ਚੋਣ ਕਮਿਸ਼ਨ ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਜੇਕਰ ਇਹ ਸ਼ਿਕਾਇਤ ਸਹੀ ਪਾਈ ਜਾਂਦੀ ਹੈ ਤਾਂ ਉਸ ਦੇ ਖਿਲਾਫ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ।
ਇਸ ਸੰਬੰਧ ਵਿੱਚ ਹਜੇ ਬੀਇੰਗ ਕੰਟਰੋਲਿੰਗ ਆਫੀਸਰ ਇਸ ਤਰੀਕੇ ਦੀ ਕੰਪਲੇਂਟ ਜਿਹੜੀ ਹੈਗੀ ਆ ਮੇਰੇ ਨਜ਼ਰ 'ਚ ਨਹੀਂ ਆਈ। ਜੇ ਪੁਲਿਸ ਕੋਲੇ ਆਈ ਹੋਊਗੀ, ਉਹ ਇੱਕ ਦੂਸਰਾ ਮਸਲਾ ਹੈ, ਕਿਉਂਕਿ ਹੁਣ ਤੁਸੀਂ ਮੇਰੇ ਧਿਆਨ 'ਚ ਲਿਆ ਦਿੱਤਾ ਗਿਆ ਹੈ, ਤਾਂ ਇਹ ਆਪਣੇ ਪੁਲਿਸ ਕਾਊਂਟਰ ਪਾਰਟ ਨਾਲ ਇਹਨਾਂ ਦੀ ਜਿਹੜੀ ਹੈਗੀ ਹੈ ਇਨਵੈਸਟੀਗੇਸ਼ਨ ਇਹਦੀ ਚਾਲੂ ਕਰਵਾ ਕੇ ਜੋ ਐਪਰੋਪ੍ਰੀਏਟ ਐਕਸ਼ਨ ਹੋਇਆ ਉਹ ਲਿੱਤਾ ਜਾਵੇਗਾ ਜੀ।
ਇਹ ਸ਼ਾਂਤਮਈ ਚੋਣਾਂ ਹੋਣ, ਉਹਦੇ ਲਈ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਜੀ? ਜਿਵੇਂ ਕਈ ਜਗ੍ਹਾ ਲੜਾਈ ਝਗੜੇ ਦਾ ਖਤਰਾ ਹੈ।
ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਪੰਚਾਇਤੀ ਇਲੈਕਸ਼ਨ ਦੇ ਵਿੱਚ ਮੌਕੇ ਤੇ ਹੀ ਕਾਊਂਟਿੰਗ ਹੁੰਦੀ ਹੈ ਅਤੇ ਜੋ ਕਰਾਊਡ ਪੋਲਿੰਗ ਜੋ ਕਰਕੇ 4 ਵਜੇ ਉੱਥੇ ਆਲੇ ਦੁਆਲੇ, ਉੱਥੇ ਪ੍ਰਮਾਈਸਿਸ ਦੇ ਆਲੇ ਦੁਆਲੇ ਇਕੱਠਾ ਹੋ ਜਾਂਦਾ, ਕਿਉਂਕਿ ਰਿਜ਼ਲਟ ਸੁਣਨ ਦੇ ਸਾਰੇ ਚਾਹਵਾਨ ਹੁੰਦੇ ਨੇ। ਇਸ ਦੇ ਲਈ ਸਾਰੇ ਪੁਲਿਸ ਪ੍ਰਸ਼ਾਸਨ ਨਾਲ ਮਾਣਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਮੀਟਿੰਗਸ ਲਿੱਤੀਆਂ ਗਈਆਂ ਨੇ ਤੇ ਹਰ ਪੋਲਿੰਗ ਸਟੇਸ਼ਨ ਤੇ ਅਸੀਂ ਉਹਨਾਂ ਨੂੰ ਦੋ ਤਿੰਨ ਕੈਟਾਗਰੀਜ਼ ਬਣਾਈਆਂ ਨੇ, ਹਾਈਲੀ ਸੈਂਸਿਟਿਵ, ਸੈਂਸਿਟਿਵ ਤੇ ਨਾਰਮਲ।
ਆਓ ਹੁਣ ਜਾਣਦੇ ਹਾਂ ਪੀੜਤ ਵਿਅਕਤੀ ਅਮਿਤ ਅਰੋੜਾ ਅਤੇ ਉਹਨਾਂ ਦੀ ਪਤਨੀ ਇੰਦੂ ਅਰੋੜਾ ਕਿ ਉਹ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਨੇ।
ਇੰਦੂ ਅਰੋੜਾ।
ਇੰਦੂ ਜੀ, ਕੀ ਕਹਿਣਾ ਚਾਹੋਗੇ, ਕਿਸ ਤਰ੍ਹਾਂ ਦੀਆਂ ਧਮਕੀਆਂ ਆ ਰਹੀਆਂ ਤੁਹਾਨੂੰ?
ਸਰ ਜੀ, ਮੇਰੇ ਹਸਬੈਂਡ ਨੂੰ ਧਮਕੀਆਂ ਆ ਰਹੀਆਂ ਨੇ, ਸਾਨੂੰ ਵੀ ਕਹਿ ਰਹੇ ਨੇ ਬੈਠ ਜਾਓ, ਪਰ ਅਸੀਂ ਬੈਠਾਂਗੇ ਨਹੀਂ, ਅਸੀਂ ਲੜਾਂਗੇ ਚੋਣ। ਤੇ ਨਾਲੇ ਮੇਰੇ ਹਸਬੈਂਡ ਨੂੰ ਸੇਫਟੀ ਦਿੱਤੀ ਜਾਵੇ, ਜਿਸ ਤਰ੍ਹਾਂ ਇਹ ਕਹਿ ਰਹੇ ਅਸੀਂ ਬੜੇ Babbar ਮਾਰੇ ਐੱਸ.ਐੱਚ.ਓ ਨੇ, ਅਸੀਂ ਖੁਦ ਰਿਕਾਰਡਿੰਗ ਸੁਣੀ ਹੈ ਸਾਰਾ ਕੁਝ।
ਤੇ ਕੀ ਹੋਇਆ ਤੁਹਾਡੇ ਨਾਲ? ਕੌਣ ਧਮਕੀਆਂ ਦੇ ਰਿਹਾ ਇਸ ਸਮੇਂ ਜੀ ਤੇ ਕਿਸ ਤਰ੍ਹਾਂ ਦੀ ਧਮਕੀਆਂ ਆ ਰਹੀਆਂ?
ਸਾਨੂੰ ਸਰ ਪ੍ਰੇਮ ਸਿੰਘ ਜੀ ਦੀ ਧਮਕੀ ਆਈ ਸੀ ਸਰ।
ਕੌਣ ਹੈ ਪ੍ਰੇਮ ਸਿੰਘ?
ਪ੍ਰੇਮ ਸਿੰਘ ਐੱਸ.ਐੱਚ.ਓ ਸੀਗੇ ਜੀ, ਆਪਣਾ ਡੇਹਲੋਂ ਦੇ ਅੰਦਰ ਲੱਗੇ ਆ ਹੁਣ ਉਹ, ਪਹਿਲਾਂ ਸੀਆਈ 'ਚ ਸੀ।
ਅੱਛਾ ਜੀ।
ਤੇ ਉਹਨਾਂ ਦਾ ਮੈਨੂੰ ਫੋਨ ਆਇਆ, ਮੈਂ ਉਹਨਾਂ ਦੀ ਰਿਕਾਰਡਿੰਗ ਵੀ ਕੀਤੀ ਹੋਈ ਆ। ਉਹ ਫੋਨ ਤੇ ਮੈਨੂੰ ਧਮਕੀਆਂ ਦੇ ਰਹੇ ਸੀ, ਉਧਰਲੇ ਪਾਸੇ ਕੜਵਲ ਸਾਹਿਬ ਨਾਲ ਗੱਲ ਕਰ ਰਹੇ ਸੀ। ਕੜਵਲ ਸਾਹਿਬ ਖੁਦ ਮੈਨੂੰ ਧਮਕੀਆਂ ਦਵਾ ਰਹੇ ਹੈਗੇ ਆ ਕਿ ਬਈ ਇਹਨੂੰ ਕਹਿ ਵੀ ਬਹਿ ਜਾਵੇ, ਜੇ ਨਹੀਂ ਇਹ ਬਹਿੰਦਾ ਇੱਦਾਂ ਕਰੋ ਫਿਰ ਇਹਨੂੰ ਚੱਕ ਕੇ 751 ਲਾ ਕੇ ਥਾਣੇ 'ਚ ਇਹਨੂੰ ਬੰਦ ਕਰਾ ਦਿਓ। ਤੇ ਬਈ ਮਤਲਬ ਧਮਕੀ ਦੇ ਵਿੱਚ ਇਹ ਕਿਹਾ ਕਿ ਵੀ ਤੂੰ ਬਹਿ ਜਾ।
ਧਮਕੀ ਦੇ ਵਿੱਚ ਕੀ ਕਿਹਾ ਉਹਨਾਂ ਨੇ ਤੁਹਾਨੂੰ?
ਮੈਂ ਕਿਹਾ ਸਰ ਮੈਂ ਨਹੀਂ ਬੈਠਾਂਗਾ, ਵੀ ਮੈਂ ਇਲੈਕਸ਼ਨ ਕਰਨੀ, ਮੈਂ ਇਲੈਕਸ਼ਨ ਖੜਾਂਗਾ, ਸਾਰਿਆਂ ਨੂੰ ਹੱਕ ਆ ਤੇ ਅਸੀਂ ਖੜਾਂਗੇ। ਤੇ ਉਹ ਕਹਿੰਦਾ ਕਿ ਵੀ, ਮੈਂ ਕਿਹਾ ਸਰ ਮੇਰੇ ਨਾਲ ਪੂਰਾ ਮੁਹੱਲਾ ਮੇਰਾ ਨਿਊ ਗੁਰੂ ਤੇਗ ਬਹਾਦਰ ਨਗਰ ਮੇਰੇ ਨਾਲ ਆ, ਮੇਰਾ ਮੁਹੱਲਾ ਮੇਰੇ ਨਾਲ ਆ, ਵੀ ਮੈਨੂੰ ਉੱਥੇ ਦੀ ਜਨਤਾ ਪਿਆਰ ਕਰਦੀ ਹੈਗੀ, ਵੀ ਮੈਂ ਖੜਨਾ ਹੀ ਖੜਨਾ। ਉਹ ਕਹਿੰਦੇ ਮੁਹੱਲੇ ਵਾਲਿਆਂ ਦੇ ਛਿੱਤਰ ਮਾਰ ਕੇ ਭਜਾ ਦਾਂਗਾ ਮੁਹੱਲੇ ਨੂੰ। ਕਹਿੰਦਾ ਮੁਹੱਲਾ ਮੁਹੱਲਾ ਕੀ ਚੀਜ਼ ਹੈਗਾ ਵਾ।
ਕੌਣ ਕਹਿੰਦਾ ਤੁਹਾਨੂੰ ਜੀ?
ਇਹ ਸਰ ਪ੍ਰੇਮ ਸਿੰਘ ਐੱਸ.ਐੱਚ.ਓ ਡੇਹਲੋਂ।
ਅੱਛਾ ਜੀ, ਹੁਣ ਤੁਸੀਂ ਕੰਪਲੇਂਟ ਕੀਤੀ ਹੈ ਜੀ ਕਿਸੇ ਉੱਚ ਅਧਿਕਾਰੀ?
ਇਹਦੀ ਅਸੀਂ ਕੰਪਲੇਂਟ ਕੀਤੀ ਹੋਈ ਹੈ ਸਰ, ਅਸੀਂ ਦੁਗਰੀ ਥਾਣੇ 'ਚ ਵੀ, ਉਹ ਮਤਲਬ ਕਿ ਉੱਪਰ ਸੀਪੀ ਸਾਹਿਬ ਦੇ ਗਏ ਸੀ ਅਸੀਂ, ਤੇ ਐੱਸ.ਐੱਚ.ਓ ਆਪਣਾ ਐੱਸ.ਐੱਸ.ਪੀ ਸਾਹਿਬ ਲਾਂਬਾ ਜੀ ਸੀਗੇ ਜੀ, ਉਹਨਾਂ ਨੇ ਸਾਨੂੰ ਪੂਰੀ ਮਤਲਬ ਕਿ ਆਪਣੀ ਕੀਤੀ ਹੈਲਪ ਸਰ ਉਹਨਾਂ ਨੇ ਉਸੇ ਟਾਈਮ।
ਤੇ ਚੋਣ ਅਫਸਰ ਨੂੰ ਕੰਪਲੇਂਟ ਕੀਤੀ ਗਈ?
ਹਾਂ, ਚੋਣ ਅਫਸਰ ਨੂੰ ਅਸੀਂ ਕੀਤੀ, ਐਸਡੀਐਮ ਸਾਹਿਬ ਨੂੰ।
ਐਸਡੀਐਮ।
ਤੇ ਕੀ ਆਸ਼ਵਾਸਨ ਮਿਲਿਆ ਜੀ ਤੁਹਾਨੂੰ?
ਆਸ਼ਵਾਸਨ ਉਹ ਕਹਿੰਦੇ ਠੀਕ ਹੈ ਜੀ, ਅਸੀਂ ਕਰਦੇ ਹਾਂ ਗੱਲ। ਤੇ ਉਹਨਾਂ ਜਿਹੜਾ ਮੈਂ ਕਾਂਗਰਸ ਪਾਰਟੀ ਤੋਂ ਖੜ੍ਹਾ ਸਰ।
ਕਿਹੜੀ ਪਾਰਟੀ ਤੋਂ ਖੜੇ ਤੁਸੀਂ, ਕਿਹੜੀ ਪਾਰਟੀ ਤੋਂ ਸੀ? ਤਾਂ ਵੀ ਕਾਂਗਰਸ ਤੋਂ ਕਾਂਗਰਸ ਕਿਉਂ ਤੁਹਾਨੂੰ ਜੀ?
ਸਰ ਇੱਦਾਂ ਵਾ ਕਿ ਇਸ ਦੇ ਅੰਦਰ ਕੋਈ ਪਾਰਟੀ ਨਹੀਂ ਹੁੰਦੀ ਕਿ ਜਿਹੜਾ ਮਰਜ਼ੀ ਖੜਾ ਹੋ ਸਕਦਾ ਸਰ।
ਭਾਵੇਂ ਕਿ ਇਸ ਘਟਨਾ ਤੋਂ ਬਾਅਦ ਐੱਸ.ਐੱਚ.ਓ ਸਾਹਿਬ ਆਪਣੇ ਉੱਤੇ ਲੱਗੇ ਇਲਜ਼ਾਮਾਂ ਨੂੰ ਝੂਠੇ ਅਤੇ ਬੇਬੁਨਿਆਦ ਦੱਸ ਰਹੇ ਨੇ, ਪਰ ਹੁਣ ਸਵਾਲ ਇਹ ਪੈਦਾ ਹੋ ਰਿਹਾ ਹੈ ਕਿ ਚੋਣ ਕਮਿਸ਼ਨ Babbar ਮਾਰਨ ਵਾਲੇ ਐੱਸ.ਐੱਚ.ਓ ਦੇ ਖਿਲਾਫ ਕਾਰਵਾਈ ਕਰਦੇ ਹੈ ਜਾਂ ਨਹੀਂ। ludhiana ਤੋਂ ਤਰਸੇਮ ਭਾਰਦਵਾਜ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।